ਛੱਤੀਸਗੜ੍ਹ ਦੇ ਵਿੱਚ ਇੱਕ ਹਾਈ ਪ੍ਰੋਫਾਈਲ ਵਿਵਾਦ ਹੁੰਦਾ, ਜਿਸ ਦੇ ਵਿੱਚ ਪੁਲਿਸ ਦੇ ਡੀਐਸਪੀ ਦੇ ਉੱਪਰ ਕੁਝ ਪ੍ਰੇਮ ਸਬੰਧਾਂ ਦੇ ਵਿੱਚ ਦੋ ਕਰੋੜ ਦੇ ਸਕੈਂਡਲ ਦੇ ਇਲਜ਼ਾਮ ਲੱਗ ਜਾਂਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਡੀਐਸਪੀ ਦਾ ਬਿਆਨ ਵੀ ਆਇਆ, ਤੁਹਾਨੂੰ ਪੂਰੀ ਕਹਾਣੀ ਦੱਸਾਂਗੇ ਕਿ ਕਿਸ ਤਰੀਕੇ ਕਹਾਣੀ ਸ਼ੁਰੂ ਹੁੰਦੀ ਹੈ, ਅਸਲ ਦੇ ਵਿੱਚ ਇਸ ਵਕਤ ਇਹ ਕਹਾਣੀ ਕਿੱਥੇ ਕੁ ਖੜੀ ਆ। ਰਾਏਪੁਰ ਦੇ ਇੱਕ ਕਾਰੋਬਾਰੀ ਨੇ ਡੀਐਸਪੀ ਕਲਪਨਾ ਵਰਮਾ ਦੇ ਉੱਪਰ ਪਿਆਰ, ਵਿਸ਼ਵਾਸਘਾਤ ਅਤੇ ਬਲੈਕਮੇਲ ਅਤੇ ਦੋ ਕਰੋੜ ਰੁਪਏ ਤੋਂ ਵੱਧ ਦੀ ਵਸੂਲੀ ਕਰਨ ਦੇ ਦੋਸ਼ ਲਗਾਏ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਡੀਐਸਪੀ ਕਲਪਨਾ ਵਰਮਾ ਨੇ ਜਿਹੜਾ ਉਹਨਾਂ ਦਾ ਪੱਖ ਵੀ ਸਾਹਮਣੇ ਆ ਚੁੱਕਿਆ। ਇੱਕ ਵਾਰ ਤੁਹਾਨੂੰ ਡਿਟੇਲ ਦੇ ਵਿੱਚ ਪੂਰੀ ਕਹਾਣੀ ਦੱਸ ਦਿੰਦੇ ਆ। ਰਾਏਪੁਰ ਦੇ ਜਿਹੜੇ ਕਾਰੋਬਾਰੀ ਨੇ ਦੀਪਕ ਟੰਡਨ ਨੇ ਡੀਐਸਪੀ ਕਲਪਨਾ ਵਰਮਾ ਦੇ ਉੱਪਰ ਬਹੁਤ ਗੰਭੀਰ ਦੋਸ਼ ਲਗਾਏ ਨੇ ਕਿ ਦੀਪਕ ਦਾ ਇਹ ਕਹਿਣਾ ਹੈ ਕਿ ਉਹ ਵੀਹ ਸੌ ਇੱਕੀ ਦੇ ਵਿੱਚ ਡੀਐਸਪੀ ਨੂੰ ਮਿਲੇ ਸੀ, ਹੌਲੀ ਹੌਲੀ ਉਹਨਾਂ ਦਾ ਰਿਸ਼ਤਾ ਪਿਆਰ ਦੇ ਵਿੱਚ ਬਦਲ ਗਿਆ, ਪਰ ਕਾਰੋਬਾਰੀ ਨੇ ਇਹ ਦਾਅਵਾ ਕੀਤਾ ਕਿ ਡੀਐਸਪੀ ਨੇ ਰਿਸ਼ਤੇ ਦਾ ਫਾਇਦਾ ਚੁੱਕਿਆ ਤੇ ਉਸ ਤੋਂ ਵੱਡੀ ਰਕਮ ਲੈ ਲਈ। ਉਸ ਦੇ ਅਨੁਸਾਰ ਡੀਐਸਪੀ ਨੇ ਉਸ ਦੇ ਕੋਲੋਂ ਦੋ ਕਰੋੜ ਰੁਪਏ ਤੋਂ ਵੱਧ ਨਗਦ, ਬਾਰਾਂ ਲੱਖ ਰੁਪਏ ਦੀ ਹੀਰੇ ਦੀ ਅੰਗੂਠੀ, ਪੰਜ ਲੱਖ ਰੁਪਏ ਦੀ ਸੋਨੇ ਦੀ ਚੈਨ ਅਤੇ ਇੱਕ ਲੱਖ ਰੁਪਏ ਦਾ ਬ੍ਰੈਸਲੇਟ ਅਤੇ ਇਨੋਵਾ ਕ੍ਰਿਸਟਾ ਕਾਰ ਆ ਜਿਹੜੀ ਉਸ ਕਾਰੋਬਾਰੀ ਤੋਂ ਹਾਸਲ ਕਰ ਲਈ। ਤੇ ਇਸ ਤੋਂ ਇਲਾਵਾ ਦੋਸ਼ ਇਹ ਵੀ ਨੇ ਕਿ ਡੀਐਸਪੀ ਕਲਪਨਾ ਵਰਮਾ ਨੇ ਰਾਏਪੁਰ ਦੇ ਵੀਆਈਪੀ ਰੋਡ ਦੇ ਉੱਪਰ ਬਣੇ ਇੱਕ ਹੋਟਲ ਦੀ ਮਲਕੀਅਤ ਆਪਣੇ ਭਰਾ ਦੇ ਨਾਮ ਕਰਵਾਉਣ ਲਈ ਦਬਾਅ ਬਣਾਇਆ ਤੇ ਬਾਅਦ ਦੇ ਵਿੱਚ ਉਹ ਹੋਟਲ ਆਪਣੇ ਨਾਮ ਦੇ ਉੱਪਰ ਕਰਵਾ ਲਿਆ। ਦੀਪਕ ਟੰਡਨ ਨੇ ਜਿਹੜਾ ਪੁਲਿਸ ਸਟੇਸ਼ਨ ਆ ਉਸ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ, ਜਿਸ ਖਮਹਾਰ ਦੀ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੀ ਦੋ ਜਿਹੜੀ ਕੰਪਲੇਂਟ ਆ ਇਹ ਦਰਜ ਕਰਵਾਈ ਆ। ਦੋਸ਼ਾਂ ਦੇ ਸਮਰਥਨ ਦੇ ਵਿੱਚ ਉਸ ਦੇ ਵੱਲੋਂ ਇਹ ਦਿੱਤਾ ਗਿਆ, ਜਾਣੀ ਕਿ ਸਬੂਤਾਂ ਦੇ ਵਿੱਚ ਦਿੱਤਾ ਗਿਆ, WhatsApp chats ਦਿੱਤੀਆਂ ਗਈਆਂ, ਹੋਟਲ ਦੇ ਸੀਸੀਟੀਵੀ ਫੁਟੇਜ ਦਿੱਤੇ ਗਏ ਜਾਂ ਫਿਰ ਵਿੱਤੀ ਜਿਹੜਾ ਲੈਣ ਦੇਣ ਹੋਇਆ ਸਾਰਾ ਪੈਸੇ ਨੂੰ ਲੈ ਕੇ ਉਸਦੇ ਡਾਕੂਮੈਂਟ ਦਿੱਤੇ ਗਏ, ਦਸਤਾਵੇਜ਼ ਦਿੱਤੇ ਗਏ। ਕਾਰੋਬਾਰੀ ਨੇ ਦਾਅਵਾ ਕੀਤਾ ਕਿ ਜਦੋਂ ਉਸਨੇ ਹੋਰ ਪੈਸੇ ਦੇਣ ਤੋਂ ਇਨਕਾਰ ਕੀਤਾ ਤਾਂ ਡੀਐਸਪੀ ਨੇ ਉਸਨੂੰ ਝੂਠੇ ਕੇਸ ਦੇ ਵਿੱਚ ਫਸਾਉਣ ਅਤੇ ਜੇਲ੍ਹ ਭੇਜਣ ਦੀ ਧਮਕੀ ਦਿੱਤੀ। ਮਾਮਲਾ ਦਰਜ ਹੋਣ ਤੋਂ ਬਾਅਦ ਇਹ ਖਬਰ ਤੁਰੰਤ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਣ ਲੱਗਦੀ ਆ। ਲੋਕਾਂ ਨੇ ਤੁਰੰਤ ਇਸ ਗੱਲ ਦੇ ਉੱਪਰ ਚਰਚਾ ਕਰਨੀ ਸ਼ੁਰੂ ਕਰ ਦਿੱਤੀ, ਚਰਚਾ ਦਾ ਵਿਸ਼ਾ ਬਣ ਗਿਆ। ਪਰ ਦੂਜੇ ਪਾਸੇ ਹੁਣ ਦੂਜਾ ਪੱਖ ਕੀ ਆ? ਡੀਐਸਪੀ ਕਲਪਨਾ ਵਰਮਾ ਨੇ ਇਸ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਝੂਠੇ ਦੱਸਿਆ। ਉਹਨਾਂ ਇਹ ਸਪਸ਼ਟ ਕੀਤਾ ਹੈ ਕਿ ਪੂਰਾ ਵਿਵਾਦ ਦਰਅਸਲ ਇੱਕ ਪੁਰਾਣੇ ਕਾਰੋਬਾਰੀ ਲੈਣ ਦੇਣ ਨੂੰ ਲੈ ਕੇ ਜੁੜਿਆ ਹੈ। ਜੋ ਉਹਨਾਂ ਦੇ ਅਨੁਸਾਰ ਡੀਐਸਪੀ ਕਲਪਨਾ ਵਰਮਾ ਦਾ ਜਿਹੜਾ ਬਿਆਨ ਆਇਆ ਉਸ ਦੇ ਅਨੁਸਾਰ ਜੇਕਰ ਦੇਖਿਆ ਜਾਵੇ, ਉਹਨਾਂ ਦਾ ਕਹਿਣਾ ਹੈ ਕਿ ਦੀਪਕ ਟੰਡਨ ਨੇ ਉਸਦੇ ਉਹਨਾਂ ਦੇ ਪਿਤਾ ਅਤੇ ਦੀਪਕ ਦੀ ਪੁਰਾਣੀ ਵਰਖਾ ਜਿਹੜੀ ਪੁਰਾਣੀ ਪਤਨੀ ਵਰਖਾ ਟੰਡਨ ਦੇ ਨਾਲ ਜੁੜੇ ਮਾਮਲੇ ਦੇ ਵਿੱਚ ਇੱਕ ਚੈੱਕ ਬਾਉਂਸ ਕੀਤਾ ਸੀ ਤਾਂ ਮਾਮਲਾ ਅਦਾਲਤ ਦੇ ਵਿੱਚ ਚੱਲ ਰਿਹਾ ਹੈ।
ਨਿਆਂਇਕ ਪ੍ਰਕਿਰਿਆ ਤੋਂ ਬਚਣ ਦੇ ਲਈ ਦੀਪਕ ਜਾਣਬੁੱਝ ਕੇ ਮੇਰਾ ਨਾਮ ਇਸ ਮਾਮਲੇ ਦੇ ਵਿੱਚ ਲਿਆ ਰਿਹਾ। ਡੀਐਸਪੀ ਨੇ ਗੱਲ ਕਹੀ ਕਿ ਇਹ ਮੁਹਿੰਮ ਸਿਰਫ ਉਸ ਦੀ ਕਿਰਦਾਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉਧਰਲੇ ਪਾਸੇ ਕਲਪਨਾ ਵਰਮਾ ਨੇ ਇੱਕ ਹੋਰ ਵੀ ਦਾਅਵਾ ਕੀਤਾ। ਉਸ ਦਾ ਕਹਿਣਾ ਹੈ ਕਿ ਉਸ ਦੀ ਇੰਸਟਾਗ੍ਰਾਮ, ਫੇਸਬੁੱਕ ਅਤੇ WhatsApp ਤੋਂ ਜਿਹੜੀਆਂ ਤਸਵੀਰਾਂ ਨੇ, ਵੀਡੀਓ ਚੋਰੀ ਕੀਤੀਆਂ ਗਈਆਂ ਨੇ, ਇਹਨਾਂ ਦੀ ਮਦਦ ਦੇ ਨਾਲ ਫਰਜ਼ੀ ਚੈਟ ਤਿਆਰ ਕੀਤੀ ਗਈ ਆ। ਉਹਨਾਂ ਇਹ ਵੀ ਕਿਹਾ ਕਿ ਇਹ ਇੱਕ ਅਪਰਾਧਿਕ ਕੰਮ ਆ, ਉਹ ਇਸ ਦੀ ਕਾਨੂੰਨੀ ਕਾਰਵਾਈ ਜਿਹੜੀ ਇਹ ਵੀ ਕਰ ਰਹੇ ਨੇ। ਕਲਪਨਾ ਵਰਮਾ ਨੇ ਇਹ ਵੀ ਗੱਲ ਆਖੀ ਕਿ ਇਹ ਸਭ ਉਸ ਦੇ ਕੰਮ, ਇਮਾਨਦਾਰੀ ਅਤੇ ਅਹੁਦੇ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਲਪਨਾ ਵਰਮਾ ਛੱਤੀਸਗੜ੍ਹ ਪੁਲਿਸ ਦੀ ਦੋ ਹਜ਼ਾਰ ਸਤਾਰਾਂ ਬੈਚ ਦੀ ਡੀਐਸਪੀ ਹੈ, ਮੂਲ ਰੂਪ ਦੇ ਵਿੱਚ ਰਾਏਪੁਰ ਦੀ ਰਹਿਣ ਵਾਲੀ ਹੈ। ਕਲਪਨਾ ਇਸ ਵੇਲੇ ਦੰਤੇਵਾੜਾ ਦੇ ਵਿੱਚ ਤਾਇਨਾਤ ਆ। ਦਾਅਵਿਆਂ ਦੇ ਅਨੁਸਾਰ ਜੇਕਰ ਦੇਖਿਆ ਜਾਵੇ, ਵੀਹ ਸੌ ਇੱਕੀ ਦੇ ਵਿੱਚ ਜਦੋਂ ਇੱਕ ਮਹਾਸਮੁੰਦ ਦੇ ਵਿੱਚ ਤਾਇਨਾਤ ਸੀ, ਉਹ ਦੀਪਕ ਟੰਡਨ ਨਾਲ ਆਪਣੇ ਇੱਕ ਬੈਚਮੇਟ ਦੇ ਰਾਹੀਂ ਮਿਲੀ ਸੀ। ਫਿਰ ਮੋਬਾਈਲ ਨੰਬਰ ਸਾਂਝੇ ਹੋਏ, ਗੱਲਾਂ ਬਾਤਾਂ ਦਾ ਜਿਹੜਾ ਸਿਲਸਿਲਾ ਚੱਲਦਾ ਗਿਆ। ਕੁਝ ਮੀਡੀਆ ਸੂਤਰਾਂ ਤੋਂ ਇਹ ਖਬਰ ਆ, ਡੀਐਸਪੀ ਕਲਪਨਾ ਵਰਮਾ ਨੇ ਦੀਪਕ ਟੰਡਨ ਪਾਸੇ ਕਈ ਉਲਟ ਸਵਾਲ ਵੀ ਉਠਾਏ। ਜੇ ਦੀਪਕ ਦੀ ਪਤਨੀ ਨੂੰ ਕੋਈ ਇਤਰਾਜ਼ ਸੀ ਤਾਂ ਉਸਨੇ ਕਦੇ ਸ਼ਿਕਾਇਤ ਕਿਉਂ ਨਹੀਂ ਕੀਤੀ? ਦੀਪਕ ਦੇ ਕੋਈ ਬੱਚੇ ਨਹੀਂ, ਇਸ ਗੱਲ ਨੂੰ ਇਹ ਕਿਉਂ ਰੰਗ ਦੇ ਰਿਹਾ? ਅਦਾਲਤ ਦੇ ਵਿੱਚ ਭੁਗਤਾਨ ਦਾ ਸਮਾਂ ਆਇਆ ਤਾਂ ਇਹ ਮਾਮਲਾ ਅਚਾਨਕ ਹੀ ਵੱਡੀ ਕਹਾਣੀ ਦੇ ਵਿੱਚ ਕਿਵੇਂ ਬਦਲ ਗਿਆ? ਇਸ ਤਰੀਕੇ ਦੇ ਜਿਹੜੇ ਸਵਾਲ ਨੇ ਇਸ ਵਕਤ ਡੀਐਸਪੀ ਦੇ ਵੱਲੋਂ ਉਠਾਏ ਜਾ ਰਹੇ ਨੇ। ਕਾਰੋਬਾਰੀ ਦੇ ਵੱਲੋਂ ਜਿਹੜੇ ਦੋਸ਼ ਲਗਾਏ ਜਾ ਰਹੇ ਨੇ, ਉਹਨਾਂ ਨੂੰ ਜਿਹੜਾ ਸਾਰਾ ਕੁਝ ਇਸ ਵਕਤ ਬੇਬੁਨਿਆਦ ਦੱਸਿਆ ਜਾ ਰਿਹਾ। ਅਸਲ ਸੱਚਾਈ ਕੀ ਆ? ਪੁਲਿਸ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕਿ ਪੈਸੇ ਦਾ ਵਿਵਾਦ ਆ, ਕੀ ਕੁਝ ਪਿਆਰ ਦੀ ਜਿਹੜੀ ਰੰਗਤ ਉਸ ਕਾਰੋਬਾਰੀ ਦੇ ਵੱਲੋਂ ਦਿੱਤੀ ਜਾ ਰਹੀ ਹੈ, ਉਸ ਦੇ ਵਿੱਚ ਕਿੰਨੀ ਕੁ ਸੱਚਾਈ ਆ, ਜਾਂ ਫਿਰ ਜਿਹੜੇ ਡੀਐਸਪੀ ਦੇ ਦਾਅਵੇ ਨੇ ਉਹ ਕਿੰਨੇ ਕੁ ਸੱਚੇ ਨੇ? ਪੁਲਿਸ ਨੇ ਜਾਂ ਫਿਰ ਅਦਾਲਤ ਦੇ ਵਿੱਚ ਜਦੋਂ ਦੋਨਾਂ ਪਾਸੇ ਤੋਂ ਪੱਖ ਰੱਖੇ ਜਾਣਗੇ, ਉਸ ਤੋਂ ਬਾਅਦ ਫੈਸਲਾ ਸੁਣਾਇਆ ਜਾਣਾ। ਪਰ ਇਹ ਮਾਮਲਾ ਇਸ ਵਕਤ ਰਾਜਨੀਤਿਕ ਤੌਰ ਤੇ ਜਿਹੜਾ ਜਾਂ ਫਿਰ ਸੋਸ਼ਲ ਮੀਡੀਆ ਤੋਂ ਉੱਪਰ ਬਹੁਤ ਜ਼ਿਆਦਾ ਵਾਇਰਲ ਅਤੇ ਟਰੋਲ ਹੋ ਰਿਹਾ ਹੈ।